ਬਾਰਡਰ ਭੰਨ ਕੇ ਦਿੱਲੀ ਜਾਵਾਂਗੇ। ਸੀਲਾਂ ਭੰਨਣ ਨੂੰ ਹੀ ਆਏ ਆ ਅਸੀਂ। ਤੁਹਾਨੂੰ ਮੁਸ਼ਕਲ ਲੱਗਦਾ, ਸਾਨੂੰ ਕੋਈ ਮੁਸ਼ਕਲ ਨਹੀਂ। ਸੁਣਦੀ ਨਹੀਂ ਪਰ ਸੁਣਾ ਕੇ ਜਾਵਾਂਗੇ। ਇੱਥੇ ਬੈਠਾਂਗੇ ਭਲਾ ਸਾਨੂੰ 5 ਸਾਲ ਲੱਗ, ਸਿਰ ਤੇ ਕੱਫਣ ਬੰਨ੍ਹ ਕੇ ਤੁਰੇ ਆ। ਜਵਾਕਾਂ ਨੂੰ ਕਹਿ ਕੇ ਆਏ ਆ ਵੀ ਸਾਡੀ ਝਾਕ ਨਾ ਕਰੋ, ਲੈ ਕੇ ਮੁੜਾਂਗੇ ਸਰ। ਹੁਣ ਬਸ ਅਸੀਂ ਮੋਦੀ ਦੀ ਖੱਲ ਖਾਣ ਤੇ ਆ।
सर, आपका ट्रैक्टर बहुत अच्छा है, कहाँ जा रहे हैं?
ਬਾਰਡਰ ਭੰਨ ਕੇ ਦਿੱਲੀ ਜਾਵਾਂਗੇ।
दिल्ली, लेकिन हरियाणा ने तो सब सील कर दिया है।
ਸੀਲਾਂ ਭੰਨਣ ਨੂੰ ਹੀ ਆਏ ਆ ਅਸੀਂ। ਸੀਲਾਂ ਭੰਨ ਦਿਆਂਗੇ। ਹੁਣ ਕੜਾਹ ਪਾਉਣ ਲੱਗੇ ਆ ਇਹਦੇ ਮਗਰ।
वहां कीले बैरिकेटिंग, हम लोग दिल्ली से आ रहे हैं, बड़ा मुश्किल हुआ आने में।
ਤੁਹਾਨੂੰ ਮੁਸ਼ਕਲ ਲੱਗਦਾ, ਸਾਨੂੰ ਕੋਈ ਮੁਸ਼ਕਲ ਨਹੀਂ। ਅਸੀਂ ਤਾਂ ਵੱਡੇ ਵੱਡੇ ਪਹਾੜ ਚੱਕ ਦਿਆਂਗੇ।
आपको लग रहा है किसानों की बात सरकार सुन रही है?
ਸੁਣਦੀ ਨਹੀਂ ਪਰ ਸੁਣਾ ਕੇ ਜਾਵਾਂਗੇ। ਅੱਗੇ ਨਹੀਂ ਸੁਣਦੀ ਪਰ ਹੁਣ ਸੁਣਾ ਕੇ ਜਾਵਾਂਗੇ।
पिछली बार भी आप लोग बैठे रहे।
ਹਾਂ, ਬਹਿ ਕੇ ਲੈ ਕੇ ਗਏ ਆ ਹੱਕ, ਹੁਣ ਫੇਰ ਲੈ ਕੇ ਜਾਵਾਂਗੇ।
अगर मांग नहीं मानी एमएसपी की, आपके केस वापस नहीं करे, लखीमपुरी में इंसाफ आपको जो आप मांग कर रहे हैं,
ਸਭ ਕੁਝ ਲੈ ਕੇ ਜਾਵਾਂਗੇ। ਇੱਥੇ ਬੈਠਾਂਗੇ ਭਲਾ ਸਾਨੂੰ 5 ਸਾਲ ਲੱਗ ਜਾਣ, ਸਿਰ ਤੇ ਕੱਫਣ ਬੰਨ੍ਹ ਕੇ ਤੁਰੇ ਆ ਘਰੋਂ। ਘਰੋਂ ਨਾ ਕਟਾ ਕੇ ਆਏ ਆ, ਘਰ ਦੇ ਜਵਾਕਾਂ ਨੂੰ ਕਹਿ ਕੇ ਆਏ ਆ ਵੀ ਸਾਡੀ ਝਾਕ ਨਾ ਕਰੋ, ਲੈ ਕੇ ਮੁੜਾਂਗੇ ਸਾਰਾ ਕੁਝ।
उसके बिना वापसी नहीं।
ਨਾ, ਜਮਾ ਹੀ ਨਹੀਂ।
तो आप लोग फरवरी का ये महीना क्यों चुना, क्या खास है?
ਇਹ ਸਾਨੂੰ ਬਸ ਸਾਡੇ ਅਸੀਂ ਕੰਮਾਂ ਤੋਂ ਵਿਹਲੇ ਹੋਏ ਆ ਹੁਣ।
गेहूं में गेहूं लग गई है इसलिए खाली हो गए।
ਪਾਣੀ ਲੱਗ ਗਿਆ, ਹੁਣ ਅਸੀਂ 6 ਮਹੀਨੇ ਕਣਕ ਵੱਢਣ ਤੱਕ ਜਮਾਂ ਵਿਹਲੇ ਆ। ਹੁਣ ਬਸ ਅਸੀਂ ਮੋਦੀ ਦੀ ਖੱਲ ਖਾਣ ਤੇ ਆ। ਐਨ ਮੋਦੀ ਦਾ ਰੋੜਾ ਬਣਾ ਕੇ ਜਾਵਾਂ।